What is this?
ਬੰਦ ਕਰ ਦੇ ਮੰਮੀ, ਨਾ ਕਰ।
ਕਿਉਂ ਬੰਦ ਕਰ ਦੇ?
ਬੋਲ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ ਤੁਸੀਂ ਸਾਰੇ?
ਭਾਈ ਵਾਹ।
ਠੀਕ ਹੋਵੋਗੇ। ਤੇ ਅੱਜ ਆਪਾਂ ਜਿਹੜਾ ਹੈਗਾ ਹੁਣ ਨਵਨੀਤ ਦੇ ਸ਼ੂਟਿੰਗ ਅਕੈਡਮੀ ਤੋਂ ਜਾਂਦਿਆਂ ਦਾ ਥੋੜਾ ਜਿਹਾ vlog ਹੈ ਜਿਹੜਾ ਸ਼ੂਟ ਕਰਾਂਗੇ, ਤੇ ਸਾਰੇ ਜਾਣੇ ਇਸ ਨੂੰ ਲਾਈਕ ਕਰਿਓ, ਠੀਕ ਹੈ ਜੀ।
ਮੂਵੀ
ਫੋਟੋਗ੍ਰਾਫਰ।
ਹਾਂ ਹਾਂ, ਨਹੀਂ, ਮੂਵੀ ਬਣਾਉਣ ਵਾਲੀ ਆ। ਇਹ ਤੈਨੂੰ ਬਣਾ ਲਿਆ ਕਰਾਂ, ਤੈਨੂੰ ਬੁਲਾ ਲਿਆ ਕਰਾਂਗੇ ਮੂਵੀ ਬਣਾਉਣ ਲਈ।
ਇਹ ਕਿਵੇਂ ਬਣਾ ਸਕੂਨ, ਰੂਹ ਨੂੰ ਸਕੂਨ ਦੇਣ ਵਾਲੀ ਆਵਾਜ਼। ਇੱਥੇ ਅਸੀਂ ਇਸ ਲਈ ਹੌਲੀ ਹੋਏ ਆ ਜੀ ਕਿਉਂਕਿ ਇੱਥੇ ਰੂਹ ਨੂੰ ਸਕੂਨ ਦੇਣ ਵਾਲੀਆਂ ਆਵਾਜ਼ਾਂ ਨੇ ਜਿਹੜੀਆਂ ਉਹ ਆ ਰਹੀਆਂ ਨੇ। ਕਿਹੜੀਆਂ ਨੇ ਉਹ ਤੁਸੀਂ ਆਪ ਹੀ ਦੇਖ ਸਕਦੇ ਹੋ। ਹੁਣ ਵਿੱਚ ਜਿਹੜੀਆਂ ਹੈਗੀਆਂ ਸੁਣ ਰਹੀਆਂ ਹੋਣਗੀਆਂ, ਪੰਛੀਆਂ ਦੀਆਂ ਆਵਾਜ਼ਾਂ ਨੇ।
ਹਮ,
ਬਣਾ ਰਹੇ ਹੋ?
ਹਾਂ ਹਾਂ।
ਮੈਂ ਲਾਈਵ ਹੋਈ ਹੈ ਨਾ, ਥੋੜੀ ਜਿਹੀ ਉੱਪਰ ਨੂੰ ਕਰਕੇ ਚਲਾਈ ਥੋੜੇ ਜਿਹੇ ਕਰਕੇ ਸਾਰੇ ਨੀਚੇ।
ਰਾਤੀ।
ਡਬਲ ਜਿਹੜਾ ਸਿੰਗਲ ਰੋਡ ਬਣ ਚੁੱਕਿਆ, ਇਹ ਡਬਲ ਰੋਡ ਹੁੰਦਾ ਸੀਗਾ ਕਿਉਂਕਿ ਉਧਰੋਂ ਨਾ ਸੀਵਰੇਜ ਕਰਕੇ ਸਾਰੀ ਪੱਟ ਪਟਈਆ ਕੀਤਾ ਪਿਆ ਹੈਗਾ। ਆਉਣਾ ਜਾਣਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਜੀ ਸਾਨੂੰ। ਹਾਂ, ਸਰਕਾਰ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਸਾਡਾ ਰੋਡ ਸਹੀ ਕਰਵਾ ਦਿਓ। ਠੀਕ ਹੈ।
ਠੀਕ ਆ।
ਹਾਂ।